ਇਸ ਵਕ ਅਸੀਂ ਖੜਿਆ ਹਿਮਾਚਲ ਦੀਆਂ ਹਸੀਨ ਵਾਦੀਆਂ ਵਿੱਚ ਜਿੱਥੇ ਕੀ ਰਾਜਪੁਰਾ ਕੈਮਿਸਟ ਐਂਡ ਡਰਗ ਐਸੋਸੀਏਸ਼ਨ ਦੀ ਜੋ ਹੈ ਮੀਟਿੰਗ ਚੱਲ ਰਹੀ ਹੈ ਸਾਲਾਨਾ ਵਾਰ ਜੋ ਮੀਟਿੰਗ ਐ ਇੱਥੇ ਹੋ ਰਹੀ ਹੈ ਤੇ ਇੱਥੇ ਵਿਸ਼ੇ ਵਿਸ਼ੇਸ਼ ਤੌਰ ਤੇ ਪੀਸੀਏ ਦੇ ਜੋ ਜਨਰਲ ਸੈਕਟਰੀ ਨੇ ਜੀਐਸ ਚਾਵਲਾ ਜੀ ਉਹ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ ਤੇ ਇੱਥੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਤੇ ਉਹਨਾਂ ਕੋਲ ਪੁੱਛਾਂਗੇ ਕਿ ਅੱਜ ਜੋ ਰਾਜਪੁਰਾ ਕੈਮਿਸਟ ਐਂਡ ਡਰੱਗ ਐਸੋਸੀਏਸ਼ਨ ਦੀ ਮੀਟਿੰਗ ਹੋ ਰਹੀ ਹੈ ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਤੇ ਹੋਰ ਜੋ ਇਹਨਾਂ ਵੱਲੋਂ ਜੋ ਕੈਮਿਸਟਾਂ ਨੂੰ ਕੰਮ ਕਰਨ ਵਿੱਚ ਜੋ ਸਮੱਸਿਆਵਾਂ ਆ ਰਹੀਆਂ ਹਨ ਉਹਨਾਂ ਵੱਲੋਂ ਵੀ ਸਵਾਲ ਜਵਾਬ ਕੀਤੇ ਕੀਤੇ ਗਏ ਹਨ ਉਸ ਬਾਰੇ ਉਹਨਾਂ ਦਾ ਕੀ ਕਹਿਣਾ ਸੀ ਗੱਲਬਾਤ ਕਰਾਂਗੇ ਉਹਨਾਂ ਨਾਲ ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਉਹਨਾਂ ਵੱਲੋਂ ਜੋ ਸਵਾਲ ਜਵਾਬ ਕੀਤੇ ਗਏ ਹਨ ਉਹਨਾਂ ਬਾਰੇ ਉਹਨਾਂ ਦਾ ਹੋਰ ਕੀ ਕਹਿਣਾ ਹੈ ਤੇ ਔਰ ਐਡੇ ਪੰਜਾਬ ਵਾਸਤੇ ਉਹ ਆਮ ਜਿਹੜੇ ਡਰਗ ਐਸੋਸੀਏਸ਼ਨ ਦੇ ਮੈਂਬਰਸ ਹੈ ਜਾਂ ਜੋ ਵੀ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਉਹਨਾਂ ਬਾਰੇ ਕੀ ਕਹਿਣਾ ਹੈ ਸਰ ਕੀ ਨਾ ਬਤੋੜਾ ਜੀ ਮੇਰਾ ਜੀਐਸ ਚਾਵਲਾ ਜਨਰਲ ਸੈਕਟਰੀ ਪੰਜਾਬ ਕੈਮਿਸਟ ਐਸੋਸੀਏਸ਼ਨ ਸਰ ਅੱਜ ਜੋ ਮੀਟਿੰਗ ਹੋਈ ਹੈ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੋ ਜੋ ਰਾਜਪੁਰਾ ਡਰਗ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਹੈ ਉਸ ਬਾਰੇ ਕੀ ਕਹਿਣਾ ਸਰ ਮੈਂ ਸਭ ਤੋਂ ਪਹਿਲਾਂ ਰਾਜਪੁਰਾ ਕੈਮਿਸਟ ਐਂਡ ਡਰਗ ਐਸੋਸੀਏਸ਼ਨ ਉਹਨਾਂ ਦੀ ਟੀਮ ਕਾਕੂ ਜੀ ਦੀ ਟੀਮ ਜਿਨ੍ਹਾਂ ਨੇ ਇਹਨਾਂ ਵੱਡਾ ਪ੍ਰਾਲਾ ਕੀਤਾ ਇਹਨੇ ਸਾਡੇ ਕੈਮਿਸਟ ਕਿਤੇ ਕਿਤੇ ਇਹਨਾਂ ਦਾ ਬਹੁਤ ਬਹੁਤ ਥੈਂਕਸ ਔਰ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਦੇਖੋ ਸਾਡੀ ਮੀਟਿੰਗ ਜਿਹੜਾ ਮੇਨ ਆਨ ਦਾ ਪਰਪਸ ਹੁੰਦਾ ਸੀ ਆਪਣੇ ਜੋ ਅੱਜਕਲ ਕਰੰਟ ਇਸ਼ੂ ਚੱਲ ਰਹੇ ਨੇ ਉਹਦੇ ਬਾਰੇ ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਗਾਈਡ ਕਰਦੇ ਹਾਂ ਜਿੱਦਾਂ ਅੱਜਕੱਲ ਇੱਕ ਐਮਪੀਟੀ ਵੀਕਿਟ ਦਾ ਫਾਰਮ ਉਹ ਅਸੀਂ ਆਪਣੇ ਮੈਂਬਰਾਂ ਨੂੰ ਗਾਈਡ ਕੀਤਾ ਐਨ ਆਰ ਐਕਸ ਹੈਬਿਟ ਫਾਰਮਿੰਗ ਡਰਗ ਜਿਹੜੀਆਂ ਨੇ ਜਿਹੜਾ ਗਵਰਨਮੈਂਟ ਨੇ ਯੁਧ ਨਸ਼ਿਆਂ ਵਿਰੁੱਧ ਕੀਤਾ ਹੈ ਉੱਥੇ ਅਸੀਂ ਆਪਣੇ ਮੈਂਬਰਾਂ ਨੂੰ ਇੱਕ ਸਟੈਂਡ ਕਲੀਅਰ ਕੀਤਾ ਕਿ ਜਿਹੜੇ ਵੀ ਸਾਡੇ ਜੈਨੂਇਨ ਕੈਂਮਿਸ ਨੇ ਉਹ ਆਪਣੀ ਸੇਲ ਪਰਚੇਸ ਉਹਨ ਦਾ ਬਿੱਲ ਕਰਨ ਤੇ ਬਿੱਲ ਤੇ ਵੇਚਣ ਬਿੱਲ ਤੇ ਲੈਣ ਜਿਹੜੇ ਵੀ ਅਨੈਥੀਕਲ ਸੇਲ ਪਰਚੇਸ ਕਰ ਰਹੇ ਨੇ ਨਾ ਉਹ ਸਾਡੇ ਕਦੇ ਮੈਂਬਰ ਹੋਣਗੇ ਨਾ ਅਸੀਂ ਉਹਨਾਂ ਨੂੰ ਰੱਖਾਂਗੇ ਸੋ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਉਹਨਾਂ ਦਾ ਹੈ ਉਹਨਾਂ ਦੇ ਜਿਹੜੇ ਨਸ਼ਿਆਂ ਵੀ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਨਾ ਕਿ ਜੈਨੂਇਨ ਕੈਂਮਿਸ ਔਰ ਅਸੀਂ ਆਪਣੇ ਮੈਂਬਰਾਂ ਨੂੰ ਇਹ ਵੀ ਅਸ਼ੋਰ ਕਰਾਇਆ ਜਿਹੜਾ ਵੀ ਸਾਡਾ ਮੈਂਬਰ ਜੈਨੂਨ ਕੰਮ ਕਰਦਾ ਹੈ ਅਗਰ ਉਹਨੂੰ ਕਿਤੇ ਤੰਗ ਪਰੇਸ਼ਾਨ ਕੀਤਾ ਜਾਏਗਾ ਤੇ ਐਸੋਸੀਏਸ਼ਨ ਉੱਤੇ ਕਿਤੇ ਵੀ ਚੁੱਪ ਨਹੀਂ ਬੈਠੇਗਾ ਚਾਹੋ ਸਭ ਜਿਸ ਤਰ੍ਹਾਂ ਕੀ ਮੀਟਿੰਗ ਇਸ ਦੇਖਿਆ ਕਿ ਕਾਫੀ ਜੋ ਕੈਮਿਸਟ ਹੈ ਉਹਨਾਂ ਵੱਲੋਂ ਜੋ ਹੈ ਤੁਹਾਨੂੰ ਕਈ ਸਵਾਲ ਵੀ ਕੀਤੇ ਗਏ ਜੋ ਕਿ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ ਕੀ ਲੱਗਦਾ ਹੈ ਕਿ ਇਸ ਬਾਰੇ ਤੁਸੀਂ ਹੈਲਥ ਮਿਨਿਸਟਰ ਨਾਲ ਕੋਈ ਗੱਲਬਾਤ ਕਰੋ ਸਰ ਅੱਜ ਜਿਹੜੇ ਜਿਹੜੇ ਵੀ ਇਹਨਾਂ ਨੇ ਸਾਡੇ ਸਾਨੂੰ ਮੁੱਦੇ ਦਿੱਤੇ ਉਹ ਮੋਸਟਲੀ ਸਾਡੇ ਅਸੀਂ ਮੈਮੋਰੰਡਮ ਡਾਕਟਰ ਬਲਬੀਸ ਸਿੰਘ ਨੂੰ ਦੇ ਚੁੱਕੇ ਆ ਔਰ ਉਹਨਾਂ ਨੇ ਸਾਨੂੰ ਹਰ ਵਾਰੀ ਅਸ਼ੋਰ ਕੀਤਾ ਕਿ ਮੈਂ ਬਹੁਤ ਜਲਦ ਕੋਰਨਲ ਮੀਟਿੰਗ ਕਰ ਰਹੇ ਆ ਮੀਟਿੰਗ ਹੋ ਜੇਗੀ ਆਪਾਂ ਸਾਰੇ ਮਸਲ ਸੋਲਵ ਕਰ ਦਾਂਗੇ ਅੱਜ ਵੀ ਮੈਂ ਗੱਲ ਨਾਲ ਕਿ ਅਗਰ ਡਾਕਟਰ ਬਲਬੀਸ ਨੇ ਕਿਤੇ ਮੈਨੂੰ ਦੇਖਣਗੇ ਨਾ ਉਹ ਪਛਾਣ ਲੈਣਗੇ ਜੀਐਸ ਚਾਵਲੇ ਹੀ ਆ ਕਿਉਂਕਿ ਇੰਨੀ ਵਾਰੀ ਸੀ ਮਿਲ ਚੁੱਕੇ ਆ ਇੰਨੀ ਵਾਰ ਰਿਕੁਐਸਟ ਕਰ ਚੁੱਕੇ ਆ ਬਾਕੀ ਗਵਰਨਮੈਂਟ ਦਾ ਕੰਮ ਹੈ ਗਵਰਨਮੈਂਟ ਜਦ ਬੈਠ ਕੇ ਸਾਡੀ ਪ੍ਰੋਬਲਮ ਸੋਲਵ ਕਰਨਾ ਚਾਹੇਗੀ ਤੇ ਕਰ ਦੇਗੀ ਨੇ ਤਾਂ ਸਾਡੇ ਮੁੱਦੇ ਤਾਂ ਇਦਾਂ ਹੀ ਰਹਿਣੇ ਸਰ ਇਹ ਵਲੇ ਮੁੱਦੇ ਇਦਾਂ ਹੀ ਰਹਿਣੇ ਹਰ ਵਾਰ ਗਵਰਨਮੈਂਟ 5 ਸਾਲ ਬਾਅਦ ਚੇਂਜ ਹੁੰਦੀ ਹੈ ਕੀ ਲੱਗਦਾ ਹੈ ਕਿ ਹਰ ਵਾਰੀ ਨਵੇਂ ਮੁੱਦੇ ਹੁੰਦੇ ਆ ਜੋ ਤੁਹਾਨੂੰ ਹੈਲਥ ਮਿਨਿਸਟਰ ਟਾਈਮ ਨਹੀਂ ਦਿੰਦੇ ਸਰ ਨਹੀਂ ਸਰ ਗੱਲ ਮੁੱਦੇ ਜਿਹੜੇ ਸਾਡੇ ਹੁੰਦੇ ਨੇ ਜਿਹਦੇ ਪਿੱਛੇ ਕਾਂਗਰਸ ਗਵਰਨਮੈਂਟ ਸੀਗੀ ਜਿਹੜੇ ਸਾਡੇ ਮੁੱਦੇ ਸੀ 3-4 ਸਾਲ ਚੱਕੇ ਉਹਨਾਂ ਨੇ ਜਾਂਦੇ ਜਾਂਦੇ ਸਾਡੇ ਸਾਰੇ ਮੁੱਦੇ ਕਰਤੇ ਜੀ ਹੁਣ ਲੱਗਦਾ ਹੈ ਵੀ ਜਾਂਦੇ ਜਾਂਦੇ ਕਰ ਦੇਣਗੇ ਮੈਨੂੰ ਲੱਗਦਾ ਜੀ ਮੈਂ ਤਾਂ ਮੈਂਬਰਾਂ ਨੂੰ ਕਹਣਾ ਮੈਂ ਕਿ ਹੁਣ ਦਸੰਬਰ ਆਉਣ ਵਾਲੀ ਹੋਗੀ 25 ਜਿਸੰਬਰ 26 ਸਾਲ ਹੋਰ ਹੈ ਜਿੱਥੇ ਆਪਾਂ 4 ਸਾਲ ਕੱਟ ਲਏ ਆਪਾਂ 1 ਸਾਲ ਹੋਰ ਕੱਟ ਲੈਣੇ ਹਨ ਮਰ ਮੁdde ਤਾਂ ਅਸਰ ਅਸੀਂ ਹਲ ਕਰਾਣੇ ਨੇ ਔਰ ਨਹੀਂ ਹੋਏਗਾ ਤਾਂ ਫਿਰ ਸਾਨੂੰ ਹੋਰ ਤਰੀਕੇ ਵੀ ਨੇ ਐਜੀਟੇਸ਼ਨ ਹੈ ਸਭ ਕੁਝ ਹੈ ਬਟ ਸਾਡਾ ਇਹ ਹੈ ਕਿ ਸਾਡੇ ਕੈਮੀ ਸਾਰੇ ਆਰਾਮ ਨਾਲ ਕੰਮ ਕਰਨ ਵਾਲੇ ਬੰਦੇ ਨੇ ਵਾਈਟ ਕਲਰ ਜੋਬ ਹੈ ਅਸੀਂ ਕਹਿੰਦਾ ਸਾਡੇ ਸਾਰੇ ਮੁੱਦੇ ਆਰਾਮ ਨਾਲ ਹੀ ਕਲੀਅਰ ਨੇ ਲਾਸਟ ਵੀਕ ਤੁਸੀਂ ਸਭ ਤੋਂ ਸੀਨੀਅਰ ਹੋ ਇਸ ਟਾਈਮ ਜੋ ਅੱਜ ਦੀ ਮੀਟਿੰਗ ਹੋਈ ਹੈ ਤਾਂ ਜੋ ਵੀ ਤੁਹਾਡੇ ਜੂਨੀਅਰਸ ਹੈ ਜਾਂ ਜੋ ਕੰਮ ਕਰ ਰਹੇ ਹੈ ਤੁਹਾਡੇ ਨਾਲ ਦੇ ਹਨ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸਰ ਮੈਂ ਤਾਂ ਆਪਣੇ ਸਾਰੇ ਮੈਂਬਰਾਂ ਨੂੰ ਆਪਣੇ ਜੂਨੀਅਰ ਜਿੰਨੇ ਵੀ ਨੇ ਜੋ ਸਾਡਾ ਐਕਸਪੀਰੀਅੰਸ ਹੈ ਅਸੀਂ ਇਹੀ ਕਹਿੰਨੇ ਆ ਕਿ ਵੀ ਅਗਰ ਅਸੀਂ ਐਜ਼ ਏ ਕੈਮਿਸਟ ਆਪਣਾ ਪ੍ਰੋਫੈਸ਼ਨ ਚਲਾਣਾ ਹੈ ਤਾਂ ਸਾਨੂੰ ਨੀਟ ਐਂਡ ਕਲੀਨ ਕੰਮ ਕਰਨਾ ਪਏਗਾ ਇੱਕ ਮਾਡਰਨ ਫਾਰਮੇਸੀ ਸਾਨੂੰ ਅਡਾਪਟ ਕਰਨੀ ਪੈਣੀਆਂ ਨੇ ਸੇਲ ਪਰਚੇਸ ਐਨ ਆਰ ਐਕਸ ਆਈਟਮ ਸਾਨੂੰ ਦਿਲ ਤੇ ਲੈਣੇ ਪੈਣੇ ਆ ਪਰਚੇਸ਼ਨ ਤੇ ਵੇਚਣੇ ਪੈਣੇ ਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਕਹਿੰਦੇ ਕਿ ਸਾਡਾ ਹਰ ਕੈਮਿਸਟ ਦੇ ਘਰ ਇੱਕ ਫਾਰਮਾਸਿਸਟ ਵੀ ਹੋਣਾ ਚਾਹੀਦਾ ਜਿਹੜੇ ਡੀਟੇਲਰ ਕਰ ਸਰ ਕੀ ਨਾਮ ਤੁਹਾਡਾ ਡਾਕਟਰ ਸੰਜੀਵ ਚੌਧਰੀ ਡੀ ਪੀ ਸੀ ਐ ਡਿਸਟ੍ਰਿਕਟ ਪ੍ਰੈਜ਼ੀਡੈਂਟ ਪਟਿਆਲਾ ਸਰਾਜੋ ਮੀਟਿੰਗ ਰੱਖੀ ਗਈ ਹੈ ਕੀ ਕਰਨਾ ਚਾਹੁੰਦੇ ਸੀ ਮੈਂ ਅੱਜ ਰਾਜਪੁਰ ਰਾਜਪੁਰਾ ਕੈਮਿਸਟ ਐਂਡ ਡਰੱਗਿਸ ਐਸੋਸੀਏਸ਼ਨ ਨੇ ਇੱਕ ਬਹੁਤ ਸ਼ਾਨਦਾਰ ਮੀਟਿੰਗ ਹਿਮਾਚਲ ਦੇ ਵਿੱਚ ਬੜੋਗ ਦੇ ਵਿੱਚ ਕਰੀ ਹੈ ਇਹ ਬਹੁਤ ਹੀ ਸ਼ਾਨਦਾਰ ਮੀਟਿੰਗ ਹੋਈ ਅੱਜ ਬੜੇ ਹੀ ਸਮੂਤ ਤਰੀਕੇ ਨਾਲ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਮੈਨੂੰ ਵੀ ਇਨਵਾਈਟ ਕਰਿਆ ਗਿਆ ਔਰ ਜੇ ਚਾवला ਜੀ ਨੂੰ ਐਜ਼ ਅ ਜਨਰਲ ਸੈਕਟਰੀ ਪੰਜਾਬ ਨੂੰ ਜਿਹੜਾ ਹੈਗਾ ਇੱਥੇ ਸ਼ਿਰਕਤ ਕਰੀ ਹੈ ਔਰ ਸਾਡੇ ਅਮਨਦੀਪ ਸਿੰਘ ਜਿਹੜੇ ਕਿ ਫਾਈਨਾਂਸ ਸੈਕਟਰੀ ਹੈ ਉਹ ਵੀ ਹੁਣੇ ਆ ਰਹੇ ਐ ਤੇ ਮੌਜੂਦ ਐ ਉਹ ਵੀ ਥੋੜਾ ਕੰਮ ਪੈ ਗਿਆ ਸੀ ਹੋਰ ਕਿੱਥੇ ਇਸ ਕਰਕੇ ਉਹ ਵੀ ਆ ਰਹੇ ਹੋਏ 10-15 15 ਮਿੰਟ ਇੰਨਾ ਨੇ ਸਾਡਾ ਬਹੁਤ ਹੀ ਧੰਨਵਾਦ ਵੀ ਕਰਦਾ ਮਹਾਰਾਜਪੁਰਾ ਕਮਿਸ਼ਨਰ ਅਟੋ ਅਸੋਸੀਏਸ਼ਨ ਦਾ ਇਹ ਹਰ ਸਾਲ ਮੀਟਿੰਗ ਕਰਦੇ ਆ ਬਹੁਤ ਹੀ ਸਾਲਾਂ ਤੋਂ ਮੀਟਿੰਗ ਹੋ ਰਹੀ ਹੈ ਔਰ ਪੂਰਾ ਜਿਹੜਾ ਹੈਗਾ ਸਾਡੀ ਐਨੂਅਲ ਐਨੂਅਲ ਮੀਟਿੰਗ ਹਮੇਸ਼ਾ ਹੀ ਲਗਭਗ ਬਾਹਰ ਹੁੰਦੀ ਹੈ ਆਊਟ ਆਫ ਸਟੇਸ਼ਨ ਆਊਟ ਆਫ ਵੱਲੋਂ ਸਿਟੀ ਹੁੰਦੀ ਹੈ ਔਰ ਮੈਂ ਇਹਨਾਂ ਦੇ ਜਿਹੜੇ ਪ੍ਰਧਾਨ ਹੈ ਜਗਦੀਸ਼ ਕੁਮਾਰ ਚੌਧਰੀ ਜੀ ਨੂੰ ਔਰ ਇਹਨਾਂ ਦੇ ਜਨਰਲ ਸੈਕਟਰੀ ਸੰਜੀਵ ਵਦਵਾਜੀ ਨੂੰ ਔਰ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਆਪਣਾ ਭਗਵਾਨ ਜੋਲੀ ਜੀ ਹੈ ਔਰ ਇਹਨਾਂ ਦੇ ਪੈਟਰਨ ਹੈ ਜਿਹੜੇ ਲਾਜਪਤ ਰਾਏ ਚੱਪੂ ਜੀ ਹੈ ਇਹਨਾਂ ਨੂੰ ਵੀ ਔਰ ਇਹਨਾਂ ਦੇ ਨਾਲ ਜਿਹੜੇ ਸੈਣੀ ਸਾਹਿਬ ਹੈ ਸਾਡੇ ਪਚਤਰ ਸਿੰਘ ਜੀ ਵਾਈਸ ਚੇਅਰਮੈਨ ਉਹ ਵੀ ਇੱਥੇ ਮੌਜੂਦ ਹੈ ਔਰ ਜਿਹੜੇ ਪੂਰੇ ਦੇ ਪੂਰੇ तकरीबन 100 ਤੋਂ ਉੱਪਰ ਇੱਥੇ ਮੈਂਬਰ ਜਿਹੜੇ ਆਏ ਆ ਇਹਨਾਂ ਨੇ ਮੀਟਿੰਗ ਜੁਆਇਨ ਕਰੀ ਆ ਇਹ ਬਹੁਤ ਹੀ ਸ਼ਾਨਦਾਰ ਹੋਈ ਆ ਔਰ ਜਿਹੜੇ ਪੁਆਇੰਟ ਆ ਉਹ ਚਾਵਲਾ ਜੀ ਨੇ ਸਾਰੇ ਦੱਸਿਆ ਐ ਐਕਸਪਲੇਨ ਦੇ ਵਿੱਚ ਬਾਕੀ ਤਾਂ ਇਹ ਦੱਸ ਚੁੱਕੇ ਆ ਕਿਉਂਕਿ ਮੈਂ ਉਹ ਐਕਸਪਲੇਨ ਨਹੀਂ ਕਰੂੰਗਾ ਕਿਉਂਕਿ ਜਦੋਂ ਇੱਕ ਸੀਨੀਅਰ ਇੱਕ ਪ੍ਰੋਟੋਕੋਲ ਹੈ ਜੇਕਰ ਕੋਈ ਸੀਨੀਅਰ ਸਾਰੀ ਡਰਾਫਟਿੰਗ ਤੁਹਾਨੂੰ ਦੱਸ ਚੁੱਕਿਆ ਹੈ ਤਾਂ ਮੇਰਾ ਕਿੱਥੇ ਬਣਦਾ ਨਹੀਂ ਹੈ ਤਾਂ ਮੈਂ ਇਸ ਕਰਕੇ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਆ ਕਿ ਇਹਨਾਂ ਨੇ ਸਾਡੀ ਮੀਟਿੰਗ ਦੇ ਵਿੱਚ ਰਾਜਪੁਰੇ ਦੇ ਵਿੱਚ ਰਾਜਪੁਰੇ ਦੇ ਐਸੋਸੀਏਸ਼ਨ ਦੇ ਵਿੱਚ ਜਿਹੜਾ ਹੈਗਾ ਸ਼ਰਕਤ ਕੀਤੀ ਹੈ ਔਰ ਇਹਨਾਂ ਨੂੰ ਬlesings ਦਿੱਤੀ ਹੈ ਔਰ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕਰੇ ਆ ਉਹ ਸਾਡੇ ਵਾਅਦੇ ਪੂਰੇ ਕਰਨਗੇ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਜਤਿੰਦਰ ਲੱਖੀ A1 ਪੰਜਾਬੀ ਟੀਵੀ ਬਡੋਗ ਹਿਮਾਚਲ ਪ੍ਰਦੇਸ਼